ਦਿੱਲੀ ਤੋਂ ਕੱਚਾ ਸੋਨਾ ਲੈ ਕੇ ਆ ਰਹੇ ਇੱਕ ਵਪਾਰੀ ਨੂੰ ਅਬੋਹਰ ਪਹੁੰਚਣ ਤੇ ਕਾਰ ਸਵਾਰ ਕੁਝ ਲੁਟੇਰਿਆਂ ਵੱਲੋਂ ਬੰਦੂਕ ਦੀ ਨੋਕ ਤੇ ਅਗਵਾ ਕੀਤਾ ਗਿਆ ਅਤੇ ਉਸ ਕੋਲੋਂ ਇੱਕ ਕਿੱਲੋ ਸੋਨਾ ਲੁੱਟ ਲਿਆ ਗਿਆ। ਇਸ ਘਟਨਾ ਤੋਂ ਬਾਅਦ ਪੁਲਿਸ ਅਧਿਕਾਰੀਆਂ ਨੇ ਇਸ ਮਾਮਲੇ ਦੀ ਜਾਂਚ ਹਰ ਐਂਗਲ ਤੋਂ ਕਰਨੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਲੁੱਟ ਇੱਕ ਕਿੱਲੋ ਸੋਨੇ ਦੀ ਹੈ। ਲੁਟੇਰਿਆਂ ਨੇ ਆਖਰ ਇੰਨੀ ਵੱਡੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਕਿੰਜ ਦਿੱਤਾ? ਕੀ ਕੋਈ ਭੇਤੀ ਸੀ ਜਿਸ ਨੇ ਇਸ ਬਾਰੇ ਜਾਣਕਾਰੀ ਦਿੱਤੀ ਤੇ ਅਜਿਹਾ ਭਾਣਾ ਵਾਪਰਿਆ? ਇਸ ਸੰਬੰਧੀ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਅੰਨਾ ਮਰਾਠੇ ਮੰਡੀ ਨੰਬਰ ਦੋ ਸਥਿਤ ਅੰਨਾ ਗੋਲਡ ਟੈਸਟਿੰਗ ਲੈਬੋਰੇਟਰੀ ਦਾ ਡਾਇਰੈਕਟਰ ਹੈ, ਜੋ ਕਿ ਦਿੱਲੀ ਤੋਂ ਕੱਚਾ ਸੋਨਾ ਲਿਆ ਕੇ ਇਸ ਨੂੰ ਸੋਧ ਕੇ ਪੂਰੀ ਤਰ੍ਹਾਂ ਤਿਆਰ ਕਰਦਾ ਹੈ ਤੇ ਫਿਰ ਸੁਨਿਆਰਿਆਂ ਨੂੰ ਸੋਨੇ ਦੀ ਸਪਲਾਈ ਕਰਦਾ ਹੈ। ਉਹਨਾਂ ਦੀ ਦੁਕਾਨ ਦਾ ਹੀ ਇੱਕ ਕਰਿੰਦਾ ਸਨੀ ਵੀ ਉਸ ਦੇ ਨਾਲ ਦਿੱਲੀ ਸੋਨਾ ਲੈਣ ਗਿਆ ਸੀ। ਸਨੀ ਦੇ ਭਰਾ ਦੀਪਕ ਨੇ ਦੱਸਿਆ ਕਿ ਜਦੋਂ ਦਿੱਲੀ ਤੋਂ ਸ਼੍ਰੀ ਗੰਗਾ ਨਗਰ ਵਾਪਸ ਆਏ ਤਾਂ ਰੇਲ ਗੱਡੀ ਅਬੋਹਰ ਦੇ ਸਟੇਸ਼ਨ ਤੇ ਆ ਕੇ ਰੁਕੀ ਤਾਂ ਉਸ ਦਾ ਭਰਾ ਆਪਣੇ ਘਰ ਆ ਗਿਆ, ਜਦੋਂ ਕਿ ਅੰਨਾ ਉੱਥੋਂ ਈ ਰਿਕਸ਼ਾ ਕਰਕੇ ਆਪਣੀ ਮੰਜ਼ਿਲ ਵੱਲ ਵਧਿਆ, ਪਰ ਉਸ ਨੂੰ ਲੱਕੜ ਮੰਡੀ ਪਹੁੰਚਣ ਤੇ ਇੱਕ ਚਿੱਟੇ ਰੰਗ ਦੀ ਕਾਰ ਵਿੱਚ ਕੁਝ ਸਵਾਰ ਨੌਜਵਾਨਾਂ ਵੱਲੋਂ ਰੋਕਿਆ ਗਿਆ ਅਤੇ ਬੰਦੂਕ ਦੀ ਨੋਕ ਤੇ ਅਗਵਾ ਕਰ ਲਿਆ ਗਿਆ। ਉਸ ਨੂੰ ਕਾਰ ਦੇ ਵਿੱਚ ਬਿਠਾ ਕੇ ਗੋਇੰਦਵਾਲ ਟੀ ਪੁਆਇੰਟ ਤੇ ਲੈ ਗਏ ਤੇ ਉਸ ਕੋਲੋਂ ਇੱਕ ਕਿੱਲੋ ਸੋਨਾ ਲੈ ਕੇ ਫਰਾਰ ਹੋ ਗਏ। ਇਸ ਤੋਂ ਬਾਅਦ ਅੰਨਾ ਨੇ ਇਸ ਦੀ ਸੂਚਨਾ ਸਨੀ ਨੂੰ ਦਿੱਤੀ, ਜਿਸ ਨੇ ਕਿ ਮੌਕੇ ਤੇ ਪਹੁੰਚ ਕੇ ਪੁਲਿਸ ਨੂੰ ਵੀ ਦੱਸਿਆ ਤੇ ਸੂਚਨਾ ਮਿਲਦਿਆਂ ਹੀ ਡੀਐਸਪੀ ਵੀ ਮੌਕੇ ਤੇ ਪਹੁੰਚ ਗਏ ਅਤੇ ਬਾਕੀ ਪੁਲਿਸ ਅਧਿਕਾਰੀਆਂ ਨੇ ਵੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ।
ਇਹ ਦਿੱਲੀ ਤੋਂ ਆ ਰਹੇ ਸੀ, ਅਕਸਰ ਹੀ ਜਾਂਦੇ ਰਹਿੰਦੇ ਇਕੱਠੇ।
ਤੁਹਾਡੇ ਬ੍ਰਦਰ ਦਾ ਕੀ ਨਾਂ ਕੀ ਹੈ?
ਸ- ਸੰਨੀ ਨਾਮ ਹੈ ਮੇਰੇ ਬ੍ਰਦਰ ਦਾ, ਤੇ ਅਕਸਰ ਜਾਂਦੇ ਰਹਿੰਦੇ ਇਕੱਠੇ ਉੱਥੋਂ, ਮਤਲਬ ਗੋਲਡ ਦਾ ਗੋਲਡ ਦਾ ਕੰਮ ਹੈ ਅੰਨੇ ਦਾ, ਜਿਵੇਂ ਸੰਨੀ ਦੇ ਕੋਲ ਜੌਬ ਕਰਦਾ ਹੈ। ਠੀਕ ਹੈ ਜੀ, ਤੇ ਅਕਸਰ ਆਉਂਦੇ ਜਾਂਦੇ ਰਹਿੰਦੇ ਇਕੱਠੇ। ਤੇ ਬਸ ਅੱਜ ਵੀ ਸਵੇਰੇ ਸਰਾਏ ਰੋਹਿਲਾ ਤੋਂ ਦਿੱਲੀ ਤੋਂ ਆਏ ਆ। ਸਰਾਏ ਰੋਹਿਲਾ ਤੋਂ ਮੇਰਾ ਬ੍ਰਦਰ ਇੱਧਰ ਨਹੀਂ ਵੱਧਦੀ ਰਹਿੰਦਾ ਤੇ ਨਹੀਂ ਵੱਧਦੀ ਤੋਂ ਪਰਲੇ ਪਾਸੇ ਉਤਰ ਗਿਆ ਜੀ, ਤੇ ਇਹ ਇੱਧਰ ਬਾਜ਼ਾਰ ਮੰਡੀ ਸਾਈਡ ਰਹਿੰਦਾ, ਵਨ ਮੰਡੀ ਵਾਲੇ ਪਾਸੇ ਬਾਜ਼ਾਰ, ਇੱਥੇ ਬਾਜ਼ਾਰ ਤੋਂ ਉਤਰ ਗਿਆ ਜੀ। ਠੀਕ ਹੈ ਜੀ, ਤੇ ਬਸ ਉਸ ਤੋਂ ਬਾਅਦ ਸੰਨੀ ਆਇਆ ਘਰੇ, ਆ ਕੇ ਜੀ ਉਹਨੇ ਚਾਹ ਚੁ ਪੀ ਕੇ ਥੱਕਿਆ ਹੋਇਆ ਸੀ, ਆ ਕੇ ਕਹਿੰਦਾ ਮੈਂ ਥੋੜ੍ਹੀ ਦੇਰ ਸੌਣਾ, ਫਿਰ ਜਾਵਾਂਗਾ ਕੰਮ ਤੇ।
ਘਟਨਾ ਕੀ ਹੋਈ?
ਤੇ ਥੋੜ੍ਹੀ ਦੇਰ ਬਾਅਦ ਅੰਨੇ ਦਾ ਫੋਨ ਆ ਗਿਆ ਜੀ, ਕਹਿੰਦਾ ਵੀ ਇਸ ਤਰ੍ਹਾਂ ਆਹ ਕਾਂਡ ਹੋ ਗਿਆ ਜੀ, ਕਹਿੰਦਾ ਮੇਰੇ ਨਾਲ ਵੀ ਮੈਨੂੰ ਮੁੰਡੇ ਚੱਕ ਕੇ ਲੈ ਗਏ ਸੀਗੇ। ਤੇ ਅਸੀਂ ਵਗੈਰਾ ਅਸੀਂ ਪੁੱਛਿਆ ਵੀ ਉਹਨੂੰ ਕਿ ਕੌਣ ਸੀ, ਕਿਵੇਂ ਸੀ, ਕਹਿੰਦਾ ਕੁਝ ਪਤਾ ਨਹੀਂ ਲੱਗਿਆ। ਤੇ ਅਸੀਂ ਪੁੱਛਿਆ ਕਿ ਬੋਲੀ ਵਗੈਰਾ ਕਿੱਦਾਂ ਸੀ ਉਹਨਾਂ ਦੀ, ਤੇ ਕਹਿੰਦਾ ਕਿ ਮੁਸਲਮਾਨ ਟਾਈਪ ਲੱਗਦੇ ਸੀ, ਇਸ ਤਰ੍ਹਾਂ ਦਾ ਕੋਈ ਸੀਨ ਦੱਸਿਆ ਉਹਨੇ। ਤੇ ਜ਼ਿਆਦਾ ਕੋਈ ਗੱਲ ਹੋਈ ਨਹੀਂ। ਅਸੀਂ ਕਿਹਾ ਵੀ ਚਲੋ ਤੂੰ ਜਦੋਂ ਉੱਥੇ ਆ ਜਾਵੇਂ, ਮੰਡੀ ਪਹੁੰਚ ਜਾਵੇਂ, ਸਾਨੂੰ ਫੋਨ ਕਰ ਦੀਂ, ਅਸੀਂ ਮੌਕੇ ਤੇ ਪਹੁੰਚ ਜਾਵਾਂਗੇ।
ਲੁੱਟ ਕਿੰਨੇ ਕੁ ਦੀ ਹੋਈ ਹੈ ਉਹਨਾਂ ਨਾਲ? ਕਿੰਨਾ ਕੁ ਸੋਨਾ ਸੀ?
ਲੁੱਟ ਹੁਣ ਕੁਛ ਨਹੀਂ ਕਹਿ ਸਕਦੇ ਜੀ, ਸੋਨਾ ਕਿੰਨਾ ਸੀ, ਅੱਧਾ ਕਿਲੋ ਕਿਲੋ ਵਪਾਰ ਹੈ ਸੋਨੇ ਦਾ, ਕਿੰਨਾ ਵੀ ਹੋ ਸਕਦਾ ਜੀ।
ਕੀ ਗੱਲ ਹੋਈ ਹੈ?
ਆਪਣੇ ਸਟੇਸ਼ਨ ਤੋਂ ਸਵਾਰੀ ਚੱਕੀ, ਮੈਂ ਬੱਸ ਸਟੈਂਡ ਛੱਡਣਾ ਸੀ।
ਅੱਛਾ।
ਇੱਕ ਗੱਡੀ ਆਈ ਪਿੱਛੋਂ।
ਅੱਛਾ।
ਤੇ ਚਾਰ ਬੰਦੇ ਉਤਰੇ, ਉਹਨੂੰ ਲਾ ਕੇ ਲੈ ਗਏ।
ਕੀ ਗੱਲ ਕੀ ਗੱਲ ਕਰਦੇ ਸੀ ਮਤਲਬ ਆਈਡੀਆ?
ਉਹ ਕਹਿੰਦੇ ਲੈ ਕੇ ਕਿਸੇ ਨੂੰ ਬੁਲਾਇਆ, ਉਹਨੂੰ ਲੈ ਕੇ ਜਾਣਾ ਸੀ।
ਸਟਾਲ ਤੇ ਆਏ ਜੀ।
ਉਹ ਕੰਬਲ ਹੈ, ਉਹ ਬੈਗ।
ਈ ਰਿਕਸ਼ਾ ਨੇ ਪਕੜੀ ਹੈ, ਜਿਵੇਂ ਰੂਟੀਨ ਹੋਣੀ ਇਹਦੀ ਕੰਮ ਦੀ।
ਹਾਂਜੀ।
ਤੇ ਪਿੱਛੇ ਦੇ ਮਗਰ ਪਿੱਛਾ ਕਰ ਰਹੇ ਸੀ, ਤਿੰਨ ਬੰਦੇ ਮਤਲਬ ਸੁਣੇ ਗਏ ਨੇ, ਉਹਨਾਂ ਨੂੰ ਮਤਲਬ ਪਿਸਤੌਲ ਦੀ ਨੋਕ ਤੇ ਉਹਨੂੰ ਲੈ ਕੇ ਗਏ ਨੇ, ਲੁੱਟ ਖਸੁੱਟ ਕੀਤੀ ਏ ਤੇ ਬਾਕੀ ਹੁਣ ਪੁੱਛਗਿੱਛ ਕਰ ਰਹੇ ਨੇ ਪੁਲਿਸ। ਬਹੁਤ ਮਾੜਾ ਕੰਮ ਹੋਇਆ ਹੈ। ਮਤਲਬ ਅਸੀਂ ਬਾਰ-ਬਾਰ ਮਤਲਬ ਪੁਲਿਸ ਨੂੰ, ਪ੍ਰਸ਼ਾਸਨ ਨੂੰ ਮਤਲਬ ਇਸ ਬਾਰੇ ਅਸੀਂ ਕਹਿੰਦੇ ਰਹਿੰਦੇ ਹਾਂ ਵੀ ਸਾਡੀ ਸੇਫਟੀ ਕੀਤੀ ਜਾਵੇ, ਸੇਫਟੀ ਕੀਤੀ ਹੈ।
ਅੱਗੇ ਵੀ ਇੱਕ ਦੁਕਾਨ ਤੇ ਯਾਦ ਹੋਵੇ ਸੋਨੇ ਦੀ ਜਿਹੜਾ ਮੁੰਦਰੀਆਂ ਵਾਲਾ ਘਟਨਾ ਹੋਈ ਸੀ।
ਹਾਂਜੀ, ਥੋੜ੍ਹੇ ਦਿਨ ਪਹਿਲੇ ਹੀ, ਹਾਂਜੀ ਹਾਂਜੀ, ਨੌ ਨੰਬਰ ਬਾਜ਼ਾਰ ਦੇ ਵਿੱਚ ਭਰੇ ਬਾਜ਼ਾਰ ਦੇ ਦਿਨ ਦਿਹਾੜੇ ਮਤਲਬ ਇਸ ਤਰ੍ਹਾਂ ਦਾ ਆਇਆ ਸੀ, ਉਹਨੂੰ ਅਸੀਂ ਮੌਕੇ 'ਤੇ ਪਕੜ ਕੇ ਮਤਲਬ ਐਸੇ ਹੀ ਥਾਣੇ ਦੇ ਵਿੱਚ ਪ- ਦੇ ਕੇ ਗਏ ਸੀ।
ਪਰ ਇਸ ਨਾਲ ਤਾਂ ਬਹੁਤ ਵੱਡੀ ਘਟਨਾ ਹੈ ਕਿਲੋ ਸੋਨੇ ਦੀ ਜੀ।
ਇਹ ਤਾਂ ਬਹੁਤ ਹੀ ਵੱਡੀ ਘਟਨਾ ਆਪਾਂ ਗਿਣੀ ਜਾਏਗੀ। ਮਤਲਬ ਹਜੇ ਤੱਕ ਸਾਨੂੰ ਇਹ ਨਹੀਂ ਪਤਾ ਵੀ ਕੋਈ ਕਿੱਲੋ ਕਹਿ ਰਿਹਾ, ਕੋਈ ਡੇਢ ਕਿੱਲੋ ਕਹਿ ਰਿਹਾ, ਕੋਈ ਅੱਧਾ ਕਿੱਲੋ ਕਹਿ ਰਿਹਾ ਵੀ ਹੈ ਕਿੰਨਾ ਸੋਨਾ। ਲੇਕਿਨ ਜੋ ਵੀ ਹੋਇਆ ਬਹੁਤ ਮਾੜਾ ਕੰਮ ਹੋਇਆ। ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਮਤਲਬ ਪੂਰੀ ਤਰ੍ਹਾਂ ਇਸ ਚੀਜ਼ ਨੂੰ ਮਤਲਬ ਮੁਸਤੈਦੀ ਨਾਲ ਧਿਆਨ ਰੱਖ ਕੇ ਕੇਸ ਨੂੰ ਹੱਲ ਕਰਨਾ ਚਾਹੀਦਾ।
के आगे पे अन्ना बोल रहा था कि गाड़ी वो आगे खड़ी थी उधर। जैसे कि मैं रिक्शा में बैठ गया ना, वो गाड़ी चल गई।
अच्छा।
फिर आ, रिक्शा आगे चल चलता गया, फिर वो आगे आगे ना, फिर आ, रिक्शा के आ, सामने लगा दी गाड़ी उन्होंने। फिर रिक्शा में से निकाल के उनको फिर वो गाड़ी में ले गए।
अच्छा, कितने लोग थे, किस हथियार क्या थे उनके पास, कुछ पता लगा?
वो वो बंदूक और कुछ था वो मारने का सिर में।
अच्छा, पिस्टल और थी।
ਕਾਪਾ ਵਗੈਰਾ ਬੋਲ ਰਹੇ ਥੇ।
हाँ, पिस्तौल वो कापा वो था।
तो कि, कितने की सोने की लूट लगती है आपको जी?
ये मेरे को इतना पता नहीं, मैं तो बाहर रहता हूँ ऐसे। मैं अभी आया था आज।
अच्छा, बाहर रहते हो। कोई लगा, पता लगा कितने की लूट हुई है कोई?
वो बोल रहे थे एक किलो की कुछ है।
एक किलो सोना का करीब है।
हाँ, एक किलो।